ਉਹ ਤਾਂ
ਬਾਈ ਯਾਰ ਗਮਲਾ ਮੜੀ ਲੜ ਖੜਾ ਯਾਰ ਹੁਣ ਯਾਰ।
ਸੱਤ ਕਹਿੰਦਾ ਉਹ ਤਾਂ।
ਸੱਤ ਹਜ਼ਾਰ ਤੇ ਲਾਇਆ ਵਾ ਲਵਾਇਆ ਉਹ ਮੈਂ ਯਾਰ ਤੈਨੂੰ ਚਾਹੀਦਾ ਹੈ?
ਮੇਰੇ ਕੋਲ ਤਾਂ ਆਪਦੇ ਕੋਲ ਖੜਾ ਹੋ।
ਇੱਕ ਮਿੰਟ ਖੜ ਜਾ ਤੂੰ ਮੇਰੇ ਤੇ ਖੜ ਵੀ ਜਾ ਕਰ। ਚੱਲ ਲਿਖਾਈ ਕਰ ਹੱਥ ਹੱਥ ਦਰਦ ਲੈ ਲੈ ਲਿਖਾਈ ਤੂੰ ਕਰਾ ਦਿੰਦਾ।
ਹਾਂ
ਤਾਂ ਓਕੇ ਹੋ ਗਿਆ।
ਸੱਤ ਹਜ਼ਾਰ
ਓਕੇ ਯਾਰ, ਹੁਣ ਤਾਂ ਠੀਕ ਆ। ਲਿਖਾਈ ਆ, ਲਿਖਾਈ ਇਹਦੀ ਹੋ ਜੀ ਯਾਰ।
ਇੰਨਾ ਤਾਂ ਘਣਾ ਬਣ ਕੇ ਮਿਹਨਤ ਕਰੇਗਾ।
ਉਹ ਖੜ ਜਾ ਖੜ ਯਾਰ।
ਲਿਖਾਈ ਇਹਦੀ ਹੋ ਜੀ ਯਾਰ, ਸੱਤ ਹਜ਼ਾਰ ਰੁਪਏ ਤੈਨੂੰ
ਉਹ ਦੋ ਸੌ ਨਾਲ
ਲਿਖਾਈ ਲਿਖਾਈ
ਉਹ ਦੋ ਸੌ ਨਾਲ ਕੀ ਮਹਿੰਗਾ ਹੁੰਦਾ
ਲਿਖਾਈ ਦਾ ਦੋ ਸੌ ਨਾਲ ਕੀ ਮਹਿੰਗਾ ਬਾਈ?
ਉਹ ਬਾਈ ਤੇਰਾ ਮਨ ਬੰਦ ਕਰਨਾ ਹੁੰਦਾ। ਨਾ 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 ਸੌ ਸੌ ਮੈਂ ਕਹਿ ਕੇ ਲਾਣਾ ਪਵੇ ਮੱਥਾ ਮਾਰ ਦੇ ਵਿਚਾਰੇ।
ਦੇਣਾ ਸੌ ਤਾਂ ਮੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲੈ ਵੀ ਆਹ ਬੱਕਰੇ ਦਾ ਹੋ ਗਿਆ ਸੌਦਾ।
ਘਾਟਾ ਪਾ ਕੇ ਬੱਕਰਾ ਐ ਲੈ, ਮੇਰੀ ਗੱਲ ਸੁਣ।
ਲਿਖਾਈ ਅਗਲਾ ਆਪੇ ਕਰਾ ਲੂਗਾ ਸੱਤ ਹਜ਼ਾਰ।
ਆਹ ਬੱਕਰੇ ਦਾ ਜੀ।
ਘਾਟੇ ਵਾਧਾ ਕਰਮਾ ਇਹਦਾ ਕੋਈ ਉਹ ਨਹੀਂ ਹੁੰਦਾ।
ਉਹਨੂੰ ਮਨਾ ਵੀ ਹੁਣ ਤਾਂ ਠੀਕ
ਦੇ ਦੇ ਠੀਕ ਆ ਯਾਰ, ਲਿਖਾਈ ਉਹਦੀ ਕਰਤੀ ਯਾਰ।
ਲਿਖਾਈ
ਸੱਤ ਦਾ ਹੋ ਗਿਆ ਯਾਰ, ਲਿਖਾਈ ਕਰਾ।
ਆ ਯਾਰ।
ਚੱਕ ਚੱਕ ਬਈ।
ਚਾਰ। ਲੈ ਵੀ ਹੋ ਗਿਆ ਸੌਦਾ ਆਹ ਬੱਕਰੇ ਦਾ।
ਉਹ ਪੱਕਾ ਕਿੰਨੇ
ਲਿਖਾਈ ਸੌ ਡੇਢ ਸੌ ਰੁਪਏ ਦਾ ਕੀ ਮਹਿੰਗਾ ਹੁੰਦਾ ਬਾਈ?
ਨਾ ਮਾਰ, ਉਹ ਲੈ ਜਾ।
ਕੋਈ ਮਹਿੰਗਾ ਨਹੀਂ।
ਥੋੜੀ ਹੋ ਜਾਂਦਾ ਹੈਗਾ।
ਸਾਰੀ ਫੜਾ ਦੋ ਯਾਰ।
ਉਹੀ ਸੌ ਰੁਪਏ
ਆਪੇ ਸਾਰੇ ਕੌਣ ਨੇ ਬੇਟਾ।
ਨਹੀਂ ਆਈ ਨਹੀਂ ਨਹੀਂ ਇਹਦਾ ਆਪਣਾ ਬਣਾ ਦੀ।
ਇੱਧਰ ਨੂੰ ਰੱਖੀ ਮਾੜੀ ਜਿਹੀ ਬਾਂਹ ਬਾਈ।
ਆ ਕਿੰਨੇ ਨੇ?
ਇਹ ਵੀ ਦੇ ਦੇ ਪੈਂਤੀ ਰੁਪਏ ਦਿਓ ਲੈਣ ਜਾਓ।
ਆਪਾਂ ਉਧਰ ਲਵੇ ਆ ਗਿਆ ਭਾਈ, ਆ ਫੜ ਚੱਲ ਲਾ ਦੇ ਖਰੇ ਕਰ ਲੈ।
ਹਾਲੇ ਚਾਰ ਹੀ ਕਰ।
ਖੜ ਜਾ, ਖੜਤਾ ਜਾ।
ਚਾਰ ਹਜ਼ਾਰ ਰੁਪਇਆ ਆ ਗਿਆ।
ਨਾ ਯਾਰ ਹੈਗਾ ਤੇਰਾ ਬਸ।
ਤਿੰਨ ਹਜ਼ਾਰ ਰਹਿ ਗਿਆ। ਮੈਨੂੰ ਬਾਹਰ ਗਿਣਤਾ ਕਰ
ਨਹੀਂ ਘੱਟ ਹੈਗਾ।
ਕਿਤੇ ਦਿੰਦਾ।
ਅਜੇ ਤਾਂ ਉਹਦੇ ਹੱਥ ਦੇ ਨੇ ਪੈਸੇ, ਉਹ ਇਹਦੇ ਹੱਥ ਦੇ ਨੇ
ਆਹ ਪੂਰਾ ਹੋ ਗਿਆ ਪੰਤਾਲੀ ਹੋ ਆ ਗਿਆ।
ਪੰਤਾਲੀ ਸੌ।
ਮੈਂ ਕਿੰਨਾ ਰਹਿ ਗਿਆ ਓਏ?
ਪੱਚੀ ਸੌ
ਰਹਿ ਗਿਆ।
ਪੱਚੀ ਹੋ ਰਹਿ ਗਿਆ ਤੇਰਾ। ਬੱਕਰਾ ਤਾਂ ਖੜਾ ਗਾ ਉਹਦੇ।
ਲੈ ਜੀ ਖੋਲ ਕੇ ਬਸ।
ਲੈ ਵੀ ਆਹ ਬੱਕਰੇ ਦਾ ਹੋ ਗਿਆ ਸੌਦਾ ਧੌਲਾ ਬੱਕਰਾ ਮੰਡੀ।
ਉਹ ਲਵੀ ਵੀ ਰੱਖ ਲਾ ਮਾੜਾ ਮੋਟਾ।
ਕੋਈ ਨਾ, ਕੋਈ ਗੱਲ ਨਹੀਂ, ਕੋਲੇ ਦਾ ਕੋਈ ਚੱਕਰ ਨਹੀਂ।
ਖੜ ਜਾ।
ਖੜ ਜਾ, ਫੜਾਊਗਾ ਫੜਾਊਗਾ ਕਾਹਲ।
ਤਿੰਨ, ਚਾਰ, ਪੰਜ। ਚਲੋ ਫਿਰ ਪੰਜ ਰਹਿ ਗਿਆ ਆ, ਪੰਜ ਆ ਗਿਆ।
ਦੋ ਰਹਿ ਗਿਆ।
ਦੋ ਰਹਿ ਗਿਆ।
ਆਹ ਬੱਕਰੇ ਦਾ ਹੋ ਗਿਆ ਸੌਦਾ ਬਾਈ ਧੌਲਾ ਬੱਕਰਾ ਮੰਡੀ ਚ।
ਪੈਸੇ ਗਿਣ
ਉਹ ਬੱਕਰੇ ਦਾ ਹੋਇਆ।
ਅੱਜ ਸਾਰੇ ਚੱਕ ਲਾਂਗੇ ਜੀ, ਅੱਜ ਵੇਚ ਲਾਂਗੇ।
ਅਰੇ ਉਹ ਬਾਈ ਇਹਦੇ ਨਾਲ
ਅੜ ਗਿਆ ਸੀ ਮਸਾਂ ਆਹ ਕਰਿਆ।
ਯਾਰ।
ਆ ਹੈਗਾ ਲੈ ਹੈਗਾ ਕੋਲ ਹੀ ਖੜਾ।
ਤੂੰ ਗਿਣ ਬਾਈ ਪੈਸੇ।
ਤੂੰ ਗੱਲ ਆ ਯਾਰ।
ਨਹੀਂ ਐ ਨਹੀਂ ਯਾਰ, ਕੋਈ ਧੋਖਾ ਤਾਂ ਖਾਓ
ਨਾ ਨਾ, ਉਹ
ਪੰਜ ਹਜ਼ਾਰ ਗਿਣਿਆਗਾ ਹੁਣ ਸਾਰੇ ਸਾਹਮਣੇ ਗਿਣਿਆ। ਚਾਲੀ, ਬਿਆਲੀ, ਤਰਤਾਲੀ, ਚਾਲੀ, ਪੰਤਾਲੀ, ਛਿਆਲੀ, ਚਾਲੀ, ਸੰਤਾਲੀ,
ਉਰੇ ਆ ਪੰਜ ਪੰਜ ਹਜ਼ਾਰ।
ਪੰਜ ਹਜ਼ਾਰ।